Times Now Punjab.
Sir, ਅੱਜ ਇੱਥੇ ਆਏ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਆਪਣਾ ਇਹ ਸਾਡੀ ਬਟਾਲੇ ਦੀ ਜਿਹੜੀ ਸਮਾਜ ਸੇਵੀ ਸੰਸਥਾ ਸਹਾਰਾ ਕਲੱਬ ਜਿਹੜੀ ਹੈ, ਇਹਨਾਂ ਨੇ ਵਿਸ਼ੇਸ਼ ਤੌਰ ਤੇ ਬੁਲਾਇਆ। ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇੱਕ ਯੁੱਧ, ਉਹਦੇ ਵਿੱਚ ਬਟਾਲਾ ਪੁਲਿਸ ਨੂੰ ਇੱਕ ਇਹਨਾਂ ਨੇ ਮੌਕਾ ਦਿੱਤਾ, ਕਿਉਂਕਿ ਪੁਲਿਸ ਆਪਣਾ ਡਿਪਾਰਟਮੈਂਟ ਹੀ, ਪੁਲਿਸ ਡਿਪਾਰਟਮੈਂਟ ਨੇ ਬੜੀ ਦਿਨ ਰਾਤ ਮਿਹਨਤ ਕਰਕੇ ਨਸ਼ੇ ਦੀ ਬੁੰਡ ਖਤਮ ਕਰ ਰਿਹਾ ਤੇ ਇਹੋ ਜਿਹੀਆਂ ਸਮਾਜਿਕ ਸੰਸਥਾਵਾਂ ਜਿਹੜੀਆਂ ਨੇ, ਇਹ ਅੱਗੇ ਆਉਣਗੀਆਂ ਸਮਾਜ ਵਿੱਚ ਤੇ ਇਹ ਆਪਾਂ ਉਹਨਾਂ ਦੇ ਸਹਿਯੋਗ ਨਾਲ ਸਾਰਾ ਇਹ ਕੰਮ ਖਤਮ ਕਰ ਸਕਦੇ ਹਾਂ।
ਸਰ, ਇੱਕ ਵਾਤਾਵਰਨ ਨੂੰ ਲੈ ਕੇ ਪੌਦਿਆਂ ਦੇ ਵਿੱਚ ਤੁਸੀਂ ਵੀ
ਹਾਂ, ਬਿਲਕੁਲ ਬਿਲਕੁਲ ਜੀ, ਵਾਤਾਵਰਨ ਤੇ ਬਹੁਤ ਜ਼ਰੂਰੀ ਹੈ ਜੀ। ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਕਿ ਆਪਣਾ ਗੁਰਬਾਣੀ ਵਿੱਚ ਵੀ ਹੈ, ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਆਪਾਂ ਇੱਕ ਪੌਦਾ ਲਾਉਣ ਦੇ ਨਾਲ ਇਹ ਤਿੰਨੇ ਗੱਲਾਂ ਪੂਰਨ ਹੋ ਜਾਂਦੀਆਂ, ਵਾਤਾਵਰਨ ਸ਼ੁੱਧ ਹੋ ਜਾਂਦਾ, ਧਰਤੀ ਮਾਤਾ ਹਰਿਆਵਲ ਰਹਿੰਦੀ ਹੈ ਤੇ ਆਪਣਾ ਜਿਹੜੀ ਹੈ ਦੂਜੀ ਪਾਣੀ ਦਾ ਲੈਵਲ ਜਿਹੜਾ ਉਹ ਠੀਕ ਰਹਿੰਦਾ।
ਕੱਲ੍ਹ ਦੇਖਿਆ ਗਿਆ, ਕੱਲ੍ਹ ਤੁਸੀਂ ਵੀ ਸੋਸ਼ਲ ਮੀਡੀਆ ਤੇ ਪਾਈ ਸੀ ਵੀ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਪਏ, ਨਾਲ ਬੂਟੇ ਵੰਡਦੇ।
ਹਾਂ, ਬਿਲਕੁਲ ਬਿਲਕੁਲ। ਮੇਰੀ ਤਾਂ ਇਹੀ ਅਪੀਲ ਸੀ ਕਿ ਬੂਟਾ ਵੰਡ ਜ਼ਰੂਰ ਰਿਹਾ ਜੀ, ਪਰ ਨਾਲ ਇਹੀ ਅਪੀਲ ਕਰ ਰਿਹਾ ਸੀ ਕਿ ਬੂਟੇ ਨੂੰ, ਇਹਨੂੰ ਸਾਂਭ ਸੰਭਾਲ ਵੀ ਕਰਨੀ ਹੈ, ਇਹਨੂੰ ਬਕਾਇਦਾ ਇਹ ਤਾਂ ਜੋ ਇਹਨੂੰ ਆਪਾਂ ਇਹਦਾ ਫਲ ਲੈ ਸਕੀਏ। ਇਹਦਾ ਆਪਾਂ ਜਾਂਦੇ ਹਾਂ ਸਮਾਜ ਦੇ ਵਿੱਚ, ਆਪਾਂ ਬਾਜ਼ਾਰ ਆਉਂਦੇ ਹਾਂ, ਕੁਛ ਆਉਂਦੇ ਹਾਂ, ਛਾਂ ਭਾਲਦੇ ਹਾਂ ਗੱਡੀਆਂ ਦੀ, ਠੀਕ ਹੈ, ਤੇ ਛਾਂ ਤਾਂ ਹੀ ਮਿਲੇਗੀ ਜੇ ਹਰ ਬੰਦਾ ਇੱਕ ਰੁੱਖ ਲਾਊਗਾ। ਸੋ ਮੇਰੀ ਇਹੀ ਅਪੀਲ ਸੀ ਵੀ ਹਰ ਮਨੁੱਖ ਲਗਾਵੇ ਰੁੱਖ ਤੇ ਪਾਵੇ ਸੁੱਖ।
ਸਰ, ਇੱਕ ਬੱਚਿਆਂ ਨੇ ਰੈਲੀ ਕਰਨ ਲੱਗੇ ਆ ਸਹਾਰਾ ਕਲੱਬ ਵੱਲੋਂ ਨਸ਼ਿਆਂ ਦੇ ਖਿਲਾਫ, ਉਹਨਾਂ ਬਾਰੇ ਕੀ ਕਹਿੰਦੇ?
ਬਿਲਕੁਲ ਜੀ, ਬਹੁਤ ਵਧੀਆ ਇਨੀਸ਼ੀਏਟਿਵ ਲਿਆ ਜੀ ਸਹਾਰਾ ਕਲੱਬ ਨੇ, ਜਿਹੜਾ ਕੈਚ ਯੰਗ, ਵੀ ਬੱਚਿਆਂ ਨੂੰ ਹੁਣ ਤੋਂ ਹੀ ਇਹਨਾਂ ਨੂੰ ਫੜ ਲਈਏ ਕਿ ਆਪਣਾ ਸਮਾਜ ਬਚਾ ਲਈਏ ਤੇ ਆਉਣ ਵਾਲਾ ਭਵਿੱਖ ਹੈ ਸਾਡਾ। ਸੋ ਇਹ ਬੜੀ ਵਧੀਆ ਪਹਿਲ ਹੈ ਜੀ ਸਹਾਰਾ ਕਲੱਬ ਦੀ। ਇਹਨਾਂ ਪਹਿਲਾਂ ਵੀ ਬੜੇ ਕੰਮ ਕੀਤੇ ਆ ਤੇ ਆਪਾਂ ਪੰਜਾਬ ਪੁਲਿਸ ਜਿਹੜੀ ਹੈ, ਸਪੈਸ਼ਲੀ ਬਟਾਲਾ ਪੁਲਿਸ, ਮਾਨਯੋਗ ਐਸਐਸਪੀ ਸਾਹਿਬ ਦੇ ਮੁਤਾਬਕ, ਉਹਨਾਂ ਦੇ ਹੁਕਮ ਮੁਤਾਬਕ ਅਸੀਂ ਹੋਰ ਵੱਧ ਤੋਂ ਵੱਧ ਇਹਨਾਂ ਨਾਲ ਸਹਿਯੋਗ ਕਰਾਂਗੇ ਤੇ ਸਾਡੀ ਜਿੱਥੇ ਸੇਵਾ ਹੋਈ ਆਪਾਂ ਹਾਜ਼ਰ ਹਾਂ ਜੀ।
ਮੈਂ ਮਾਸਟਰ ਜੋਗਿੰਦਰ ਸਿੰਘ, ਜੋ ਸਹਾਰਾ ਕਲੱਬ ਦਾ ਇੱਕ ਸੇਵਾਦਾਰ ਹਾਂ। ਇਹ ਜੋ ਅੱਜ ਰੈਲੀ ਕੱਢੀ ਜਾ ਰਹੀ ਹੈ, ਬੱਚਿਆਂ ਨੂੰ ਇੱਕ ਮਹੀਨਾ ਜਿਹੜੀ ਹੈ ਵੱਖ-ਵੱਖ ਸਤਿਕਾਰਯੋਗ ਸ਼ਖਸੀਅਤਾਂ ਨੂੰ ਸੱਦ ਕੇ ਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਸੈਲਫ ਡਿਫੈਂਸ, ਆਪਣੇ ਫਾਇਰ ਬ੍ਰਿਗੇਡ ਵਾਲੇ ਔਰ ਹੋਰ ਸਾਡੇ ਸਾਰੇ ਪ੍ਰੋਫੈਸਰ ਪ੍ਰੇਮ ਸਿੰਘ ਜੀ ਇਹਨਾਂ ਨੂੰ ਨਾਲ ਸਾਇੰਸ ਦੀ ਪੜ੍ਹਾਈ ਵੀ ਕਰਾਉਂਦੇ ਰਹੇ ਨੇ ਔਰ ਸਾਰੇ ਜਿੰਨੇ ਕਲੱਬ ਮੈਂਬਰ ਨੇ, ਇਹਨਾਂ ਬੱਚਿਆਂ ਨੂੰ ਅੱਛਾ ਨੈਤਿਕ ਜੀਵਨ ਜਿਊਣ ਵਾਸਤੇ ਅਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਤੇ ਵਾਤਾਵਰਨ ਦੀ ਸੰਭਾਲ ਕਰਨ ਵਾਸਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਔਰ ਇਹ ਬੱਚਿਆਂ ਨੇ ਬਹੁਤ ਹੀ ਵਧੀਆ ਅਨੁਸ਼ਾਸਨ ਵਿੱਚ ਰਹਿ ਕੇ ਇਹ ਸਾਰੀ ਟ੍ਰੇਨਿੰਗ ਪੂਰੀ ਕੀਤੀ ਹੈ। ਅੱਜ ਨਸ਼ਿਆਂ ਦੇ ਖਿਲਾਫ ਤੇ ਵਾਤਾਵਰਨ ਦੀ ਸੰਭਾਲ ਦੇ ਜਿਹੜਾ ਇਹ ਅੱਜ ਰੈਲੀ ਕੱਢੀ ਜਾ ਰਹੀ ਹੈ, ਇਹ ਬੱਚੇ ਉਸ ਵਿੱਚ ਭਾਗ ਲੈ ਰਹੇ ਹਨ, ਜਿਸ ਦੇ ਵਿੱਚ ਸਤਿਕਾਰਯੋਗ ਡੀਐਸਪੀ ਕਸਤੂਰੀ ਲਾਲ ਜੀ ਔਰ ਉਹਨਾਂ ਦੇ ਨਾਲ ਪੁਲਿਸ ਆਫੀਸਰ ਤੇ ਨਾਲ ਕਮਾਂਡੋ ਆ ਕੇ ਇਸ ਰੈਲੀ ਦੇ ਵਿੱਚ ਸਾਨੂੰ ਉਤਸ਼ਾਹ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
Times Now Punjab.